ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਗੋਵਧ ਦੇ ਵਿੱਚ ਬਿਰਾਜਮਾਨ ਸਾਰੀਆਂ ਸਤਿਕਾਰਯੋਗ ਪੰਥਕ ਜਥੇਬੰਦੀਆਂ ਬਹੁਤ ਹੀ ਸਤਿਕਾਰਯੋਗ ਸਾਡੇ ਪੰਜੇ ਤਖਤਾਂ ਦੇ ਸਿੰਘ ਸਹਿਬਾਨ ਸਾਰੇ ਦਮਦਮੀ ਤਕਸਾਲ ਜੀ ਦੇ ਮੁਖੀ ਸਹਿਬਾਨ ਜਿਤਨੀਆਂ ਵੀ ਪੰਥ ਦੀਆਂ ਸੰਪਰਦਾਵਾਂ ਨੇ ਸਾਰੀਆਂ ਇੱਥੇ ਹਾਜ਼ਰ ਨੇ ਮੈਂ ਸਾਰਿਆਂ ਨੂੰ ਜੀ ਆਇਆਂ ਕਹਨਾ ਔਰ ਸਾਰੀ ਦੇਸ਼ ਵਿਦੇਸ਼ ਤੋਂ ਦੁਨੀਆਂੋਂ ਤੇ ਆਈ ਹੋਈ ਸਾਰੀ ਸਤਕਾਰ ਜੋ ਸੰਗਤ ਅੱਜ ਜੋ ਆਪਾਂ ਗੁਰੂ ਸਾਹਿਬਾਨ ਦੀਆਂ ਸੈਭ ਸ੍ਰੀ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਔਰ ਗੁਰੂ ਰਾਮਦਾਸ ਜੀ ਦਾ ਗੁਰਗੱਦੀ ਦਿਵਸ ਮਨਾ ਰਹੇ ਆ ਇਸ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਅੱਜ ਦਾ ਦਿਹਾੜਾ ਸਿੱਖ ਕੌਮ ਵਾਸਤੇ ਜਿੱਥੇ ਕਿਤੇ ਵੀ ਦੁਨੀਆਂ ਚ ਨਾਂ ਲੈਵਾ ਗੁਰੂ ਗ੍ਰੰਥ ਸਾਹਿਬ ਬੈਠਾ ਉਸ ਵਾਸਤੇ ਬਹੁਤ ਮਹਾਨ ਹੈ ਇਸ ਦਿਹਾੜੇ ਤੋਂ ਜੇ ਤੋ ਅਸੀਂ ਮਨਾਉਨੇ ਆ ਸਾਡੇ ਗੁਰੂ ਸਾਹਿਬਾਨ ਦੀ ਕੀ ਸਿੱਖਿਆ ਹੈ ਜੇ ਅਸੀਂ ਉਹ ਸਿੱਖਿਆ ਤੇ ਅਮਲ ਨਹੀਂ ਕਰਦੇ ਫਿਰ ਇਹ ਦਿਹਾੜੇ ਤੇ ਆਿਆਂ ਦਾ ਸਾਡਾ ਕੋਈ ਫਾਇਦਾ ਨਹੀਂ ਬਹੁਤਾ ਜਿਵੇਂ ਗੁਰਬਾਣੀ ਪੜ੍ਹ ਲੈਨੇ ਹੋ ਨਾ ਉਹਦਾ ਅਰਥ ਸਮਝਦੇ ਹੋ ਨਾ ਅਮਲ ਦੀ ਕੋਸ਼ਿਸ਼ ਕਰਦੇ ਹੋ ਫਿਰ ਤਾਂ ਇਸ ਤਰ੍ਹਾਂ ਹੀ ਆ ਜਿਵੇਂ ਆਪਾਂ ਤੁਰੇ ਜਾਂਦੇ ਗੱਲਾਂ ਕਰਦੇ ਜਾਂਦੇ ਆ ਉਸ ਤਰ੍ਹਾਂ ਦੀ ਗੱਲਾਂ ਲੇਕਿਨ ਜਦੋਂ ਵੀ ਗੁਰੂ ਨਾਲ ਜੁੜਦੇ ਹੋ ਗੁਰਵਾਲੀ ਨਾਲ ਜੁੜਦੇ ਹੋ ਉਹਦੇ ਚ ਮਨ ਲਾ ਕੇ ਜੁੜੋ ਜੋ ਸਾਡੇ ਗੁਰੂਆਂ ਨੇ ਸਿਖਾਇਆ ਤੁਹਾਡੇ ਸਾਹਮਣੇ 24ਵੀਂ ਪੀੜੀ ਚ ਇਹ ਪੰਜ ਪਿਆਰਿਆਂ ਦੇ ਪਰਿਵਾਰ ਨੇ ਜੋ ਮੈਥੋਂ ਪਹਿਲਾਂ ਬੋਲ ਕੇ ਗਏ 24ਵੀਂ ਪੀੜੀ ਭਾਈ ਦਿਆਸੋਂ ਦੀ ਤੇ ਭਾਈ ਧਰਮਸੋਂ ਦੀ ਸੋਚੋ ਕਿ ਕੋਈ ਇਤਿਹਾਸ ਨਹੀਂ ਜਿੰਨਾ ਬਾਰੇ ਇਤਿਹਾਸ ਵੀ ਨਹੀਂ ਦੱਸ ਸਕਦਾ ਉਹ ਦੀ ਹਿਸਟਰੀ ਲੇਕਰ ਸਾਡੀ ਹਿਸਟਰੀ ਜਿਵੇਂ ਸਾਡਾ ਗੁਰੂ ਗ੍ਰੰਥ ਸਾਹਿਬਾ ਹੈ ਅੱਜ ਸਾਡੇ ਪੰਜ ਪਿਆਰੇ ਇਸ ਤਰ੍ਹਾਂ ਨਜ਼ਰ ਆਉਂਦੇ ਜਿਵੇਂ ਸਾਡੇ ਗੁਰੂ ਸਾਹਿਬਾਨ ਦੇ ਸਾਹਮਣੇ ਖੜੇ ਐ। ਉਦੋਂ ਜਦੋਂ ਤੁਹਾਡੀ ਆਤਮਾ ਨਾਲ ਜੁੜਦੇ ਹੋ ਫਿਰ ਤੁਹਾਡਾ ਮਨ ਸ਼ੁੱਧ ਹੁੰਦਾ ਹੈ। ਜਦੋਂ ਆਪਣਾ ਮਨ ਸ਼ੁੱਧ ਹੋ ਜਾਏਗਾ ਫਿਰ ਇੱਕ ਦੂਸਰੇ ਪ੍ਰਤੀ ਜੋ ਸਾਡੇ ਗੁਰੂਆਂ ਨੇ ਸਿਖਾਇਆ ਨਿਮਰਤਾ, ਪਿਆਰ, ਸਹਿਣ ਸ਼ਕਤੀ ਔਰ ਬੁਰਾਈਆਂ ਤੋਂ ਦੂਰ ਕਰਨਾ। ਗੁਰਨਾਨ ਦੇਵ ਜੀ ਨੇ ਜੋ ਸਿੱਖੀ ਦਾ ਬੂਟਾ ਲਾਇਆ ਉਸ ਬੂਟੇ ਨੂੰ ਪਰਫੁੱਲਿਤ ਕਰਨ ਵਾਸਤੇ ਸਮੇਂ-ਸਮੇਂ ਗੁਰੂ ਅੰਗਦ ਦੇਵ ਜੀ ਨੇ, ਸ੍ਰੀ ਗੁਰੂ ਅਮਰਦਾਸ ਜੀ ਨੇ, ਸ੍ਰੀ ਗੁਰੂ ਰਾਮਦਾਸ ਜੀਆ ਨੇ ਸਾਰੇ ਗੁਰੂ ਸਹਿਬਾਨ ਨੇ ਉਸ ਨੂੰ ਅੱਗੇ-ਦਿੱਗੇ ਵਧਿਆ ਫਲਾਇਆ ਅਜੇਸ ਆਪ ਦਰਬਾਰ ਦੇ ਵਿੱਚ ਅਕਬਰ ਰੰਗੇ ਪੈਰੀ ਚੱਲ ਕੇ ਲੰਗਰ 'ਚ ਆ ਕੇ ਲੰਗਰ ਛਕਿਆ ਤੇ ਗੁਰੂ ਨੂੰ ਪੁੱਛਿਆ ਕਿ ਦੱਸੋ ਮੈਂ ਲੰਗਰ ਨਾਲ ਜਾਇਦਾਦ ਲਵਾ ਦਿਆਂ ਕਹਿੰਦੇ ਨਹੀਂ ਇਹ ਸੰਗਤ ਦਾ ਲੰਗਰ ਹੈ ਲੇਕਿਨ ਮਾਮਲਾ ਬਾਫ ਕਰਕੇ ਅਸੀਂ ਇਲਾਕੇ ਦਾ ਪਰ ਲੰਗਰ 'ਚ ਗੁਰੂ ਜੀ ਨੇ ਹਿੱਸਾ ਨਹੀਂ ਪਾਇਆ ਕਹਿੰਦੇ ਇਹ ਸੰਗਤ ਹੈ ਉਸ ਨੂੰ ਫਿਰ ਜੋ ਗੁਰੂ ਨਾਨਕ ਦੇਵ ਜੀ ਨੇ ਚਲਾਇਆ ਸੀ ਉਹਨੂੰ ਡਿਢ ਕੀਤਾ ਕਿ ਇੱਥੇ ਬਾਦਸ਼ਾਹ ਵੀ ਬੈਠ ਕੇ ਲੰਗਰ ਉਸ ਤਰ੍ਹਾਂ ਹੀ ਛਕੇਗਾ ਜਿਵੇਂ ਕਾਮ ਗਰੀਬ ਆਦਮੀ ਛਕੇਗਾ ਕੋਈ ਜਾਤ ਨਹੀਂ ਕੋਈ ਪਾਤ ਨਹੀਂ ਪੂਚਾ ਨਹੀਂ ਕੋਈ ਨੀਮਾ ਨਹੀਂ ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਇਹ ਸਾਨੂੰ ਸਿਖਾ ਕੇ ਗਏ ਸਾਡੇ ਗੁਰੂ ਸਾਹਿਬਾਨ ਅੱਜ ਅਸੀਂ ਨਿੱਕੇ ਨਿੱਕੇ ਗੱਲਾਂ ਤੇ ਹੰਕਾਰ ਚਾਉਨੇ ਆ ਹੰਕਾਰ ਚ ਆ ਕੇ ਐਵੇਂ ਸਾਰਾ ਕੁਛ ਆਪ ਦਾ ਬਰਬਾਦ ਕਰਦੇ ਆ ਦੂਜੇ ਦਾ ਕਰਦੇ ਆ ਅੱਜ ਬੜੀ ਵੱਡੀ ਲੋੜ ਹੈ ਬੜਾ ਵੱਡਾ ਸੰਕਟ ਹੈ ਐਸਜੀਪੀ ਤੇ ਵੀ ਇਸ ਤਰ੍ਹਾਂ ਦਾ ਹੋ ਰਿਹਾ ਹੈ ਔਰ ਅਕਾਲੀ ਦਲ ਤੇ ਵੀ ਹੋ ਰਿਹਾ ਹੈ ਮੈਂ ਤੁਹਾਨੂੰ ਸਾਰੇ ਸੰਗਤ ਨੂੰ ਇਸ ਦਿਹਾੜੀ ਤੇ ਕਹਿਣਾ ਚਾਹੁੰਦਾ ਆਓ ਗੁਰੂ ਨਾਲ ਜੁੜੀਏ ਇਹ ਗੁਰੂ ਦੇ ਸੇਵਾਦਾਰ ਸੰਸਥਾਾਂ ਨੇ ਕੰਮ ਕਰਦਿਆਂ ਤੋਂ ਕੋਈ ਇਨਸਾਨ ਨਹੀਂ ਜਿਹੜਾ ਭੁੱਲਣਹਾਰ ਨਹੀਂ ਭੁੱਲਣਹਾਰ ਸਭ ਕੋ ਅਪੁੱਲ ਗੁਰੂ ਕਰਤਾਰ ਇਕੱਲਾ ਪਰਮਾਤਮਾ ਹੈ ਬਾਕੀ ਸਭ ਭੁੱਲਣਹਾਰ ਆ ਔਰ ਨਿਮਰਤਾ ਜੋ ਸਾਨੂੰ ਗੁਰੂ ਨੇ ਸਿਖਾਈ ਹੈ ਸੁਖੀ ਵਿਸੇ ਮਸਕੀਨੀਆਂ ਆਪ ਨਿਮਰਤਲੇ ਬੜੇ ਬੜੇ ਹੰਕਾਰੀਆਂ ਨਾਨ ਗਰਭ ਗਲੇ ਹੰਕਾਰ ਨਹੀਂ ਦੁਨੀਆ ਤੇ ਚੱਲਦਾ ਅੱਜ ਦੱਸੋ ਰੰਗ ਜੇ ਉਹਦਾ ਹੰਕਾਰ ਸੀ ਸੀ ਰੱਬ ਨੂੰ ਮੰਨਦਾ ਕੁਰਾਨ ਸ਼ਰੀਫ ਲਿਖ ਕੇ ਉਸ ਦੇ ਪੈਸੇ ਨਾਲ ਰੋਟੀ ਖਾਂਦਾ ਸੀ ਇਮਾਨਦਾਰ ਸੀ ਇਹ ਉਹਦੀਆਂ ਸਿਫਤਾਂ ਵੀ ਨੇ ਲੇਕਿਨ ਝੁਲਮ ਤੇ ਆ ਗਿਆ ਕਟੜ ਤੇ ਆ ਗਿਆ ਅੱਜ ਰੰਗ ਜੈਪ ਦੀ ਕਬਰ ਕਿਸੇ ਨੂੰ ਪਤਾ ਹੋ ਕਿਸੇ ਨੂੰ ਪਤਾ ਨਹੀਂ ਕਿੱਥੇ ਹੈ ਔਰੰਗਾਜ਼ਾਬ ਚ ਦਾਦ ਚੋ ਦੀ ਖਬਰ ਹੈ ਦੱਖਣ ਚ ਲੇਕਿਨ ਨਾ ਦੀਵਾ ਨਾ ਬੱਤੀ ਨਾ ਕੋਈ ਸਾਮ ਸੰਭਾਲਣ ਦਾ ਘਾਰਾ ਫੂਸ ਉਸਕੇ ਲਈ ਤਾਂ ਜਾ ਕੇ ਦੇਖੋ ਲੇਕਿਨ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਪਰਿਵਾਰ ਵਾਰਿਆ ਜਿਨ੍ਹਾਂ ਨੇ ਸਾਨੂੰ ਇਹ ਸਿਖਾਏ ਸਾਰੇ ਸਭ ਅੱਜ ਉਹਨਾਂ ਦਾ ਜਿੱਥੋਂ ਵੀ ਘੂੜਾ ਵੀ ਲੰਘਿਆ ਸੀ ਅਸੀਂ ਉੱਥੇ ਵੀ ਮੱਥੇ ਟੇਕਦੇ ਤੇ ਦੁੱਧ ਤੇ ਪੁੱਤ ਦੀਆਂ ਦੁਆਵਾਂ ਮੰਗਦੇ ਆ ਕਿ ਢੀ ਵੱਡੀ ਗੱਲ ਐ ਇਸ ਕਰਕੇ ਆਓ ਗੁਰੂ ਰਾਜ ਜੁੜੀਏ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ ਤੇ ਨਿਮਰਤਾ ਸਿੱਖੀਏ ਇੱਕ ਦੂਜੇ ਨੂੰ ਪਿਆਰ ਕਰੀਏ ਆਪਸ ਵਿੱਚ ਸਿੱਖ ਸਿੱਖ ਦਾ ਬੈਰੀ ਨਾ ਬਣੇ ਅਸੀਂ ਦੇਖੀਏ ਕਿ ਅਸੀਂ ਕਿਸੇ ਨੂੰ ਇੱਕ ਦੂਜੇ ਨੂੰ ਵਿਰੋਧ ਨਾ ਬੋਲੀਏ ਮੈਂ ਅੱਜ ਦੇ ਦਿਨ ਤੇ ਅਰਦਾਸ ਕਰਦਾ ਗੁਰੂ ਪਾਸ ਕਿ ਸਾਨੂੰ ਸ਼ਕਤੀ ਦਿਓ ਅਸੀਂ ਨਿਮਰਤਾ ਸਹਿਨ ਸ਼ਕਤੀ ਸਿੱਖ ਸਕੀਏ ਇੱਕ ਦੂਜੇ ਨੂੰ ਪਿਆਰ ਕਰਨ ਸਿੱਖ ਸਕੀਏ ਤਾਕੇ ਕੌਮ ਜੋ ਗੁਰੂ ਸਾਨੂੰ ਇਹ ਬੂਟਾ ਕੌਮ ਦਾ ਲਾ ਕੇ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਗਏ ਇਹ ਦੁਨੀਆ ਚ ਬਦੇ ਫੁੱਲੇ ਅੱਜ ਜੋ ਗੁਰੂਆਂ ਦੀ ਕਿਰਪਾ ਹੈ ਦੁਨੀਆ ਜਾ ਕੇ ਅਮਰੀਕਾ ਨਿਊਜ਼ੀਲੈਂਡ ਆਸਟ੍ਰੇਲੀਆ ਕੈਨੇਡਾ ਫਰਾਂਸ ਜਾਓ ਗੁਰੂ ਗ੍ਰੰਥ ਸਾਹਿਬ ਦੇ ਪਾਠ ਉਹਨਾਂ ਦੇ ਜੋ ਮੇਨ ਸਥਾਨ ਨੇ ਉਹਨਾਂ ਚ ਹੁੰਦਾ ਹੈ ਲੇਕਿਨ ਸਾਡੇ ਇੱਥੇ ਜੋ ਹੈ ਮੈਂ ਉਧਰ ਜਾਣਾ ਨਹੀਂ ਟਾਈਮ ਥੋੜਾ ਇਸ ਕਰਕੇ ਜ਼ਿਆਦਾ ਸਮਝ ਨਹੀਂ ਲੈਣਾ ਕੋਈ ਬੋਲ ਦੇ ਤੋ ਦਾਸ ਤੋ ਕੋਈ ਕਮੀ ਕੋਈ ਗਲਤੀ ਰੇਗੀ ਹੋਏ ਸੰਗਤ ਤੋਂ ਮਾਫੀ ਮੰਗਦੇ ਆ ਤੇ ਗੁਰੂ ਪਾ ਸਰਦਾਸ ਕਰਦੇ ਆ ਕਿਰਪਾ ਕਰੋ ਜੇਦੋ ਅਸੀਂ ਸ਼ਤਾਬ ਦੀਆਂ ਮੰਨਦੇ ਆ ਸਾਨੂੰ ਇਹਨਾਂ ਤੇ ਅਮਲ ਕਰਨ ਦੀ ਸਿੱਖਿਆ ਦਿਓ ਇਹਨਾਂ ਲਫ਼ਜ਼ਾਂ ਸਾਰੀ ਸੰਗਤ ਦਾ ਤੇ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਔਰ tạmੀ ਸਾਹਿਬ ਜੋ ਬੜੀ ਬੜੀ ਸੇਵਾ ਕਰ ਰਿਹਾ ਐਸੀ ਪੀਸੀ ਦੀ ਸਾਰੇ ਉਹਨਾਂ ਦੇ ਮੈਂਬਰ ਸਹਿਬਾਨ ਸਾਰੀ ਇਸ ਇਲਾਕੇ ਦੀਆਂ ਜਿੰਨੀਆਂ ਜਥੇਬੰਦੀਆਂ ਸਰਪੰਚ ਸਹਿਬਾਨ ਸਾਰੇ ਜੁੜ ਕੇ ਤੁਸੀਂ ਇਹ ਦਿਨ ਮਨਾ ਤੇ ਬੜੀ ਮਿਹਨਤ ਕੀਤੀ ਐ ਸਾਰੇ ਸਾਡੇ ਸੰਤਾਂ ਜੀਆ ਨੇ ਲੰਗਰ ਲਾਇਆ ਦੂਰ ਦੂਰ ਤੱਕ ਤੇ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਗੁਰੂ ਨੂੰ ਫਤਿਹ ਬੁਲਾਉਂਦਾ ਹੋਇਆ ਸੰਗਤ ਨੂੰ ਫਤਿਹ ਬੁਲਾ ਕੇ ਜੀ ਆਇਆਂ ਵਾਹਿਗੁਰੂ ਜੀ ਕਾ ਖਾਲਸਾ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਗੋਵਧ ਦੇ ਵਿੱਚ ਬਿਰਾਜਮਾਨ ਸਾਰੀਆਂ ਸਤਿਕਾਰਯੋਗ ਪੰਥਕ ਜਥੇਬੰਦੀਆਂ ਬਹੁਤ ਹੀ ਸਤਿਕਾਰਯੋਗ ਸਾਡੇ ਪੰਜੇ ਤਖਤਾਂ ਦੇ ਸਿੰਘ ਸਹਿਬਾਨ ਸਾਰੇ ਦਮਦਮੀ ਤਕਸਾਲ ਜੀ ਦੇ ਮੁਖੀ ਸਹਿਬਾਨ ਜਿਤਨੀਆਂ ਵੀ ਪੰਥ ਦੀਆਂ ਸੰਪਰਦਾਵਾਂ ਨੇ ਸਾਰੀਆਂ ਇੱਥੇ ਹਾਜ਼ਰ ਨੇ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਔਰ ਸਾਰੀ ਦੇਸ਼ ਵਿਦੇਸ਼ ਤੋਂ ਦੁਨੀਆਂ ਤੋਂ ਆਈ ਹੋਈ ਸਾਰੀ ਸਤਕਾਰਯੋਗ ਸੰਗਤ ਅੱਜ ਜੋ ਆਪਾਂ ਗੁਰੂ ਸਹਿਬਾਨ ਦੀਆਂ ਸੈਬ ਸ੍ਰੀ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਔਰ ਗੁਰੂ ਰਾਮਦਾਸ ਜੀ ਦਾ ਗੁਰਗੱਦੀ ਦਿਵਸ ਮਨਾ ਰਹੇ ਆ ਇਸ ਦੀ ਸਾਰੀ ਸੰਗਤ ਨੂੰ ਬਹੁਤ ਬਹੁ ਵਧਾਈ ਅੱਜ ਦਾ ਦਿਹਾੜਾ ਸਿੱਖ ਕੌਮ ਵਾਸਤੇ ਜਿੱਥੇ ਕਿਤੇ ਵੀ ਦੁਨੀਆ ਚ ਨਾਮ ਲੇਵਾ ਗੁਰੂ ਗ੍ਰੰਥ ਸਾਹਿਬ ਬੈਠਾ ਹੈ ਉਸ ਵਾਸਤੇ ਬਹੁਤ ਮਹਾਨ ਹੈ ਇਸ ਦਿਹਾੜੇ ਤੋਂ ਜੇ ਤੋ ਅਸੀਂ ਇਹ ਮਨਾਉਨੇ ਆ ਸਾਡੇ ਗੁਰੂ ਸਾਹਿਬਾਨ ਦੀ ਕੀ ਸਿੱਖਿਆ ਹੈ ਜੇ ਅਸੀਂ ਉਹ ਸਿੱਖਿਆ ਤੇ ਅਮਲ ਨਹੀਂ ਕਰਦੇ ਫਿਰ ਇਹ ਦਿਹਾੜੇ ਤੇ ਆਇਆਂ ਦਾ ਸਾਡਾ ਕੋਈ ਫਾਇਦਾ ਨਹੀਂ ਬਹੁਤਾ ਜਿਵੇਂ ਗੁਰਬਾਣੀ ਪੜ ਲੈਂਦੇ ਹੋ ਨਾ ਉਹਦਾ ਅਰਥ ਸਮਝਦੇ ਹੋ ਨਾ ਅਮਲ ਦੀ ਕੋਸ਼ਿਸ਼ ਕਰਦੇ ਹੋ ਫਿਰ ਤਾਂ ਇਸ ਤਰ੍ਹਾਂ ਹੀ ਆ ਜਿਵੇਂ ਆਪਾਂ ਤੁਰੇ ਜਾਂਦੇ ਗੱਲਾਂ ਕਰਦੇ ਜਾਂਦੇ ਆ ਉਸ ਤਰ੍ਹਾਂ ਦੀਆਂ ਗੱਲਾਂ ਲੇਕਿਨ ਜਦੋਂ ਵੀ ਗੁਰੂ ਨਾਲ ਜੁੜਦੇ ਹੋ ਗੁਰਵਾਲੀ ਨਾਲ ਜੁੜਦੇ ਹੋ ਉਹਦੇ 'ਚ ਮਨ ਲਾ ਕੇ ਜੁੜੋ ਜੋ ਸਾਡੇ ਗੁਰੂਆਂ ਨੇ ਸਿਖਾਇਆ ਤੁਹਾਡੇ ਸਾਹਮਣੇ 24ਵੀਂ ਪੀੜੀ 'ਚ ਇਹ ਪੰਜ ਪਿਆਰਿਆਂ ਦੇ ਪਰਿਵਾਰ ਨੇ ਜੋ ਮੈਥੋਂ ਪਹਿਲਾਂ ਬੋਲ ਕੇ ਗਏ 24ਵੀਂ ਪੀੜੀ ਭਾਈ ਦਿਆਸੋਂ ਦੀ ਤੇ ਭਾਈ ਧਰਮਸੋਂ ਦੀ ਸੋਚੋ ਕਿ ਕੋਈ ਇਤਿਹਾਸ ਨਹੀਂ ਜਿੰਨਾ ਬਾਰੇ ਇਤਿਹਾਸ ਵੀ ਨਹੀਂ ਦੱਸ ਸਕਦਾ ਉਹਦੀ ਹਿਸਟਰੀ ਲੇਕਰ ਸਾਡੀ ਹਿਸਟਰੀ ਜਿਵੇਂ ਸਾਡਾ ਗੁਰੂ ਗ੍ਰੰਥ ਸਾਹਿਬ ਹੈ ਅੱਜ ਸਾਡੇ ਪੰਜ ਪਿਆਰੇ ਇਸ ਤਰ੍ਹਾਂ ਨਜ਼ਰ ਆਉਂਦੇ ਜਿਵੇਂ ਸਾਡੇ ਗੁਰੂ ਸਾਹਿਬਾਨ ਦੇ ਸਾਹਮਣੇ ਖੜੇ ਹੈ ਉਦੋਂ ਜਦੋਂ ਤੁਹਾਡੀ ਆਤਮਾ ਨਾਲ ਜੁੜਦੇ ਹੋ ਫਿਰ ਤੁਹਾਡਾ ਮਨ ਸ਼ੁੱਧ ਹੁੰਦਾ ਹੈ ਜਦੋਂ ਆਪਣਾ ਮਨ ਸ਼ੁੱਧ ਹੋ ਜਾਏਗਾ ਫਿਰ ਕਿ ਦੂਸਰੇ ਪ੍ਰਤੀ ਜੋ ਸਾਡੇ ਗੁਰੂਆਂ ਨੇ ਸਿਖਾਇਆ ਨਿਮਰਤਾ ਪਿਆਰ ਸਹਿਣ ਸ਼ਕਤੀ ਔਰ ਬੁਰਾਈਆਂ ਤੋਂ ਦੂਰ ਕਰਨਾ ਗੁਰਨਾਨ ਦੇਵ ਜੀ ਨੇ ਜੋ ਸਿੱਖੀ ਦਾ ਬੂਟਾ ਲਾਇਆ ਉਸ ਬੂਟੇ ਨੂੰ ਪਰਫੁੱਲਤ ਕਰਨ ਵਾਸਤੇ ਸਮੇਂ-ਸਮੇਂ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਰਾਮਦਾਸ ਜੀਆ ਨੇ ਸਾਰੇ ਗੁਰੂ ਸਾਹਿਬਾਨ ਨੇ ਉਸ ਨੂੰ ਅੱਗੇ-ਦਿੱਗੇ ਵਧਿਆ ਫਲਾਇਆ ਅਜੇਸ ਆ ਬਰ ਦਰਬਾਰ ਦੇ ਵਿੱਚ ਅਕਬਰ ਰੰਗੇ ਪੈਰੀ ਚੱਲ ਕੇ ਲੰਗਰ 'ਚ ਆ ਕੇ ਲੰਗਰ ਛਕਿਆ ਤੇ ਗੁਰੂ ਨੂੰ ਪੁੱਛਿਆ ਕਿ ਦੱਸੋ ਮੈਂ ਲੰਗਰ ਨਾਲ ਜਾਇਦਾਦ ਲਵਾ ਦਿਆਂ ਕਿ ਇਹ ਨਹੀਂ ਇਹ ਸੰਗਤ ਦਾ ਲੰਗਰ ਹੈ ਲekin मामला माफ ਕਰਕੇ ਅਸੀਂ ਇਲਾਕੇ ਦਾ ਪ੍ਰਲੰਗਰ ਚ ਗੁਰੂ ਜੀ ਨੇ ਹਿੱਸਾ ਨਹੀਂ ਪਾਇਆ ਕਿ ਨਹੀਂ ਇਹ ਸੰਗਤ ਹੈ ਉਸ ਨੂੰ ਫਿਰ ਜੋ ਗੁਰੂ ਨਾਨਕ ਦੇਵ ਜੀ ਨੇ ਚਲਾਇਆ ਸੀ ਉਹਨੂੰ ਦਿਢ ਕੀਤਾ ਕਿ ਇੱਥੇ ਬਾਦਸ਼ਾਹ ਵੀ ਬੈਠ ਕੇ ਲੰਗਰ ਉਸ ਤਰ੍ਹਾਂ ਹੀ ਛਕੇਗਾ ਜਿਵੇਂ ਕਾਮ ਗਰੀਬ ਆਦਮੀ ਛਕੇਗਾ ਕੋਈ ਜਾਤ ਨਹੀਂ ਕੋਈ ਪਾਤ ਨਹੀਂ ਪੂਚਾ ਨਹੀਂ ਕੋਈ ਨੀਮਾ ਨਹੀਂ ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਇਹ ਸਾਨੂੰ ਸਿਖਾ ਕੇ ਗਏ ਸਾਡੇ ਗੁਰੂ ਸਾਹਿਬਾਨ ਅੱਜ ਅਸੀਂ ਨਿੱਕੇ ਨਿੱਕੇ ਗੱਲਾਂ ਤੇ ਹੰਕਾਰ ਚਾਉਨੇ ਆ ਹੰਕਾਰ ਚ ਆ ਕੇ ਐਵੇਂ ਸਾਰਾ ਕੁਛ ਆਪ ਦਾ ਬਰਬਾਦ ਕਰਦੇ ਆ ਦੂਜੇ ਦਾ ਕਰਦੇ ਆ ਅੱਜ ਬੜੀ ਵੱਡੀ ਲੋੜ ਹੈ ਬੜਾ ਬੜਾ ਸੰਕਟ ਹੈ ਐਸਜੀਪੀ ਤੇ ਵੀ ਇਸ ਤਰ੍ਹਾਂ ਦਾ ਹੋ ਰਿਹਾ ਹੈ ਔਰ ਅਕਾਲੀ ਦਲ ਤੇ ਵੀ ਹੋ ਰਿਹਾ ਹੈ ਮੈਂ ਤੁਹਾਨੂੰ ਸਾਰੇ ਸੰਗਤ ਨੂੰ ਇਸ ਦਿਹਾੜੇ ਤੇ ਕਹਿਣਾ ਚਾਹੁੰਦਾ ਆਓ ਗੁਰੂ ਨਾਲ ਜੁੜੀਏ ਇਹ ਗੁਰੂ ਦੇ ਸੇਵਾਦਾਰ ਸੰਸਥਾਾਂ ਨੇ ਕੰਮ ਕਰਦਿਆਂ ਤੋਂ ਕੋਈ ਇਨਸਾਨ ਨਹੀਂ ਜਿਹੜਾ ਭੁੱਲਣਹਾਰ ਨਹੀਂ ਭੁੱਲਣਹਾਰ ਸਭ ਕੋ ਅਪੁੱਲ ਗੁਰੂ ਕਰਤਾਰ ਇਕੱਲਾ ਪਰਮਾਤਮਾ ਹੈ ਬਾਕੀ ਸਭ ਭੁੱਲਣਹਾਰ ਆ ਔਰ ਨਿਮਰਤਾ ਜੋ ਸਾਨੂੰ ਗੁਰੂ ਨੇ ਸਿਖਾਈ ਹੈ ਸੁਖੀ ਵਿਸੇ ਮਸਕੀਨੀਆਂ ਆਪ ਨਮਾਰ ਤਲੇ ਬੜੇ ਬੜੇ ਹੰਕਾਰੀਆਂ ਨਾਨ ਗਰਬ ਗਲੇ ਹੰਕਾਰ ਨਹੀਂ ਦੁਨੀਆ ਤੇ ਚੱਲਦਾ ਅੱਜ ਦੱਸੋ ਰੰਗ ਜੇ ਉਹਦਾ ਹੰਕਾਰ ਸੀ ਸੀ ਰੱਬ ਨੂੰ ਮੰਨਦਾ ਕੁਰਾਨ ਸ਼ਰੀਫ ਲਿਖ ਕੇ ਉਸ ਦੇ ਪੈਸੇ ਨਾਲ ਰੋਟੀ ਖਾਂਦਾ ਸੀ ਇਮਾਨਦਾਰ ਸੀ ਇਹ ਉਹਦੀਆਂ ਸਿਫਤਾਂ ਵੀ ਨੇ ਲੇਕਿਨ ਜ਼ੁਲਮ ਤੇ ਆ ਗਿਆ ਕਟੜ ਤੇ ਆ ਗਿਆ ਅੱਜ ਰੰਗ ਜੇਬ ਦੀ ਕਬਰ ਕਿਸੇ ਨੂੰ ਪਤਾ ਹੋ ਕਿਸੇ ਨੂੰ ਪਤਾ ਨਹੀਂ ਕਿੱਥੇ ਹੈ ਔਰੰਗਾਜ਼ਾਬ ਚ ਦਾਦ ਚੋਦੀ ਕਬਰ ਹੈ ਦੱਖਣ ਚ ਲੇਕਿਨ ਨਾ ਦੀਵਾ ਨਾ ਬੱਤੀ ਨਾ ਕੋਈ ਸਾਮ ਸਮਾਨ ਦਾ ਘਾਹ ਨਾ ਖੋਸ ਉਸਕੇ ਲਈ ਜਾ ਜਾ ਕੇ ਦੇਖੋ ਲੇਕਰ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਪਰਿਵਾਰ ਬਾਰਿਆ ਜਿਨ੍ਹਾਂ ਨੇ ਸਾਨੂੰ ਇਹ ਸਿਖਾਏ ਸਾਰੇ ਸਭ ਅੱਜ ਉਹਨਾਂ ਦਾ ਜਿੱਥੋਂ ਵੀ ਘੂੜਾ ਵੀ ਲੰਘਿਆ ਸੀ ਅਸੀਂ ਉੱਥੇ ਵੀ ਮੱਥੇ ਟੇਕਦੇ ਤੇ ਦੁੱਧ ਤੇ ਪੁੱਤ ਦੀਆਂ ਦੁਆਵਾਂ ਮੰਗਦੇ ਆ ਕਿ ਢੀ ਵੱਡੀ ਗੱਲ ਹੈ ਇਸ ਕਰਕੇ ਆਓ ਗੁਰੂ ਨਾਲ ਜੁੜੀਏ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ ਤੇ ਨਿਮਰਤਾ ਸਿੱਖੀਏ ਇੱਕ ਦੂਜੇ ਨੂੰ ਪਿਆਰ ਕਰੀਏ ਆਪਸ ਵਿੱਚ ਸਿੱਖ ਸਿੱਖ ਦਾ ਬੈਰੀ ਨਾ ਬਣੇ ਅਸੀਂ ਦੇਖੀਏ ਕਿ ਅਸੀਂ ਕਿਸੇ ਨੂੰ ਇੱਕ ਦੂਜੇ ਨੂੰ ਬੁਰਾ ਨਾ ਬੋਲੀਏ ਮੈਂ ਅੱਜ ਦੇ ਦਿਨ ਤੇ ਅਰਦਾਸ ਕਰਦਾ ਗੁਰੂ ਪਾਸ ਕਿ ਸਾਨੂੰ ਸ਼ਕਤੀ ਦਿਓ ਅਸੀਂ ਨਿਮਰਤਾ ਸਹਿਨ ਸ਼ਕਤੀ ਸਿੱਖ ਸਕੀਏ ਇੱਕ ਦੂਜੇ ਨੂੰ ਪਿਆਰ ਕਰਨ ਸਿੱਖ ਸਕੀਏ ਤਾਂ ਕਿ ਕੌਮ ਜੋ ਗੁਰੂ ਸਾਨੂੰ ਇਹ ਬੂਟਾ ਕੌਮ ਦਾ ਲਾ ਕੇ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਗਏ ਇਹ ਦੁਨੀਆ 'ਚ ਬੜੇ ਫੁੱਲੇ ਅੱਜ ਜੋ ਗੁਰੂਆਂ ਦੀ ਕਿਰਪਾ ਹੈ ਦੁਨੀਆ ਜਾ ਕੇ ਅਮਰੀਕਾ ਨਿਊਜ਼ੀਲੈਂਡ ਆਸਟ੍ਰੇਲੀਆ ਕੈਨੇਡਾ ਫਰਾਂਸ ਜਾਓ ਗੁਰੂ ਗ੍ਰੰਥ ਸਾਹਿਬ ਦੇ ਪਾਠ ਉਹਨਾਂ ਦੇ ਜੋ ਮੇਨ ਸਥਾਨ ਨੇ ਉਹਨਾਂ ਚ ਹੁੰਦਾ ਹੈ ਲੇਕਿਨ ਸਾਡੇ ਇੱਥੇ ਜੋ ਹੈ ਮੈਂ ਉਧਰ ਜਾਣਾ ਨਹੀਂ ਟਾਈਮ ਥੋੜਾ ਹੈ ਇਸ ਕਰਕੇ ਜ਼ਿਆਦਾ ਸਮਝ ਨਹੀਂ ਲੈਣਾ ਕੋਈ ਬੋਲ ਦੇ ਤੋਂ ਦਾਸ ਤੋਂ ਕੋਈ ਕਮੀ ਕੋਈ ਗਲਤੀ ਰਹਿ ਗਈ ਹੋਏ ਸੰਗਤ ਤੋਂ ਮਾਫੀ ਮੰਗਦੇ ਆ ਤੇ ਗੁਰੂ ਪਾ ਸਰਦਾਸ ਕਰਦੇ ਆ ਕਿਰਪਾ ਕਰੋ ਜੇ ਦੋਸੀਂ ਸ਼ਿਸ਼ਟਾਪ ਦੀ ਮੰਨਦੇ ਆ ਸਾਨੂੰ ਇਹਨਾਂ ਤੇ ਅਮਲ ਕਰਨ ਦੀ ਸਿੱਖਿਆ ਦਿਓ ਇਹਨਾਂ ਲਹਜਾ ਸਾਰੀ ਸੰਗਤ ਦਾ ਤੇ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਔਰ tạmੀ ਸਾਹਿਬ ਜੋ ਬੜੀ ਬੜੀ ਸੇਵਾ ਕਰ ਰਿਹਾ ਐਸੀ ਪੀਸੀ ਦੀ ਸਾਰੇ ਉਹਨਾਂ ਦੇ ਮੈਂਬਰ ਸਹਿਬਾਨ ਸਾਰੇ ਇਸ ਇਲਾਕੇ ਦੀਆਂ ਜਿੰਨੀਆਂ ਜਥੇਬੰਦੀਆਂ ਸਰਪੰਚ ਸਾਹਿਬਾਨ ਸਾਰੇ ਜੁੜ ਕੇ ਤੁਸੀਂ ਇਹ ਦਿਨ ਮਨਾ ਤੇ ਬੜੀ ਮਿਹਨਤ ਕੀਤੀ ਹੈ ਸਾਰੇ ਸਾਡੇ ਸੰਤਾਂ ਜੀਆਂ ਨੇ ਲੰਗਰ ਲਾਇਆ ਦੂਰ ਦੂਰ ਤੱਕ ਤੇ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਗੁਰੂ ਨੂੰ ਫਤਿਹ ਬੁਲਾਉਂਦਾ ਹੋਇਆ ਸੰਗਤ ਨੂੰ ਫਤਿਹ ਬੁਲਾ ਕੇ ਜਾਜ ਤੈਨਾ ਵਾਹਿਗੁਰੂ ਜੀ ਕਾ ਖਾਲਸਾ ਪਾਵਨ ਤੇ ਪਵਿੱਤਰ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਬਿਰਾਜਬਾਨ ਸਾਰੀਆਂ ਸਤਿਕਾਰਯੋਗ ਪੰਥਕ ਜਥੇਬੰਦੀਆਂ ਬਹੁਤ ਹੀ ਸਤਿਕਾਰਯੋਗ ਸਾਡੇ ਪੰਜੇ ਤਖਤਦਾਨ ਸਿੰਘ ਸਹਿਬਾਨ ਸਾਰੇ ਦਮਦਮੀ ਤਖਸਾਲ ਜੀ ਦੇ ਮੁਖੀ ਸਹਿਬਾਨ ਜਿਤਨੀ ਵੀ ਪੰਥ ਦੀਆਂ ਸੰਪਰਦਾਵਾਂ ਨੇ ਸਾਰੀਆਂ ਇੱਥੇ ਹਾਜ਼ਰ ਨੇ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਔਰ ਸਾਰੀ ਦੇਸ਼ ਵਿਦੇਸ਼ ਤੋਂ ਦੁਨੀਆਂ ਤੋਂ ਆਈ ਹੋਈ ਸਾਰੀ ਸਤਿਕਾਰਯੋਗ ਸੰਗਤ ਅੱਜ ਜੋ ਆਪਾਂ ਗੁਰੂ ਸਾਹਿਬਾਨ ਦੀਆਂ ਸੈਭ ਸ੍ਰੀ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਔਰ ਗੁਰੂ ਰਾਮਦਾਸ ਜੀ ਦਾ ਗੁਰਗੱਦੀ ਦਿਵਸ ਮਨਾ ਰਹੇ ਆ ਇਸ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਅੱਜ ਦਾ ਦਿਹਾੜਾ ਸਿੱਖ ਕੌਮ ਵਾਸਤੇ ਜਿੱਥੇ ਕਿਤੇ ਵੀ ਦੁਨੀਆ ਚ ਨਾਮ ਲੈਵਾ ਗੁਰਗੱਦ ਸਭ ਬੈਠਾ ਉਸ ਵਾਸਤੇ ਬਹੁਤ ਮਹਾਨ ਹੈ ਇਸ ਦਿਹਾੜੇ ਤੋਂ ਜਦੋਂ ਅਸੀਂ ਇਹ ਮਨਾਉਨੇ ਆ ਸਾਡੇ ਗੁਰੂ ਸਾਹਿਬਾਨ ਦੀ ਕੀ ਸਿੱਖਿਆ ਹੈ ਜੇ ਅਸੀਂ ਉਹ ਸਿੱਖਿਆ ਤੇ ਅਮਲ ਨਹੀਂ ਕਰਦੇ ਫਿਰ ਇਹ ਦਿਹਾੜੇ ਤੇ ਆਿਆਂ ਦਾ ਸਾਡਾ ਕੋਈ ਫਾਇਦਾ ਨਹੀਂ ਬਹੁਤਾ ਜਿਵੇਂ ਗੁਰਬਾਣੀ ਪੜ ਲੈਂਦੇ ਹੋ ਨਾ ਉਹਦਾ ਅਰਥ ਸਮਝਦੇ ਹੋ ਨਾ ਅਮਲ ਦੀ ਕੋਸ਼ਿਸ਼ ਕਰਦੇ ਹੋ ਫਿਰ ਤਾਂ ਇਸ ਤਰ੍ਹਾਂ ਹੀ ਆਂ ਜਿਵੇਂ ਆਪਾਂ ਤੁਰੇ ਜਾਂਦੇ ਗੱਲਾਂ ਕਰਦੇ ਜਾਂਦੇ ਆ ਉਸ ਤਰ੍ਹਾਂ ਦੀ ਗੱਲ ਹੈ ਲੇਕਿਨ ਜਦੋਂ ਵੀ ਗੁਰੂ ਨਾਲ ਜੁੜਦੇ ਹੋ ਗੁਰਬਾਣੀ ਨਾਲ ਜੁੜਦੇ ਹੋ ਉਹਦੇ 'ਚ ਮਨ ਲਾ ਕੇ ਜੁੜੋ ਜੋ ਸਾਡੇ ਗੁਰੂਆਂ ਨੇ ਸਿਖਾਇਆ ਤੁਹਾਡੇ ਸਾਹਮਣੇ 24ਵੀਂ ਪੀੜੀ ਚ ਇਹ ਪੰਜ ਪਿਆਰਿਆਂ ਦੇ ਪਰਿਵਾਰ ਨੇ ਜੋ ਮੈਥੋਂ ਪਹਿਲਾਂ ਬੋਲ ਕੇ ਗਏ 24ਵੀਂ ਪੀੜੀ ਭਾਈ ਦਿਆਸੋਂ ਦੀ ਤੇ ਭਾਈ ਧਰਮਸੋਂ ਦੀ ਸੋਚੋ ਕਿ ਕੋਈ ਇਤਿਹਾਸ ਨਹੀਂ ਜਿੰਨਾ ਬਾਰੇ ਇਤਿਹਾਸ ਵੀ ਨਹੀਂ ਦੱਸ ਸਕਦਾ ਉਹਦੀ ਹਿਸਟਰੀ ਲੇਕਰ ਸਾਡੀ ਹਿਸਟਰੀ ਜਿਵੇਂ ਸਾਡਾ ਗੁਰੂ ਗ੍ਰੰਥ ਸਾਹਿਬਾ ਹੈ ਅੱਜ ਸਾਡੇ ਪੰਜ ਪਿਆਰੇ ਇਸ ਤਰ੍ਹਾਂ ਨਜ਼ਰ ਆਉਂਦੇ ਨੇ ਸਾਡੇ ਗੁਰੂ ਸਾਹਿਬਾਨ ਦੇ ਸਾਹਮਣੇ ਖੜੇ ਆ ਉਦੋਂ ਜਦੋਂ ਤੁਹਾਡੀ ਆਤਮਾ ਨਾਲ ਜੁੜਦੇ ਹੋ ਫਿਰ ਤੁਹਾਡਾ ਮਨ ਸ਼ੁੱਧ ਹੁੰਦਾ ਹੈ ਜਦੋਂ ਆਪਣਾ ਮਨ ਸ਼ੁੱਧ ਹੋ ਜਾਏਗਾ ਫਿਰ ਇੱਕ ਦੂਸਰੇ ਪ੍ਰਤੀ ਜੋ ਸਾਡੇ ਗੁਰੂਆਂ ਨੇ ਸਿਖਾਇਆ ਨਿਮਰਤਾ ਪਿਆਰ ਸਹਿਣ ਸ਼ਕਤੀ ਔਰ ਬੁਰਾਈਆਂ ਤੋਂ ਦੂਰ ਕਰਨਾ ਗੁਰਨਾਨ ਦੇਵ ਜੀ ਨੇ ਜੋ ਸਿੱਖੀ ਦਾ ਬੂਟਾ ਲਾਇਆ ਉਸ ਬੂਟੇ ਨੂੰ ਪਰਫੁੱਲਤ ਕਰਨ ਵਾਸਤੇ ਸਮੇਂ-ਸਮੇਂ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਨੇ ਸਾਰੇ ਗੁਰੂ ਸਾਹਿਬਾਨ ਨੇ ਉਸ ਨੂੰ ਅੱਗੇ-ਦਿੱਗੇ ਵਧਿਆ ਫਲਾਇਆ ਅਜੇ ਇਸ ਆਪ ਦਰਬਾਰ ਦੇ ਵਿੱਚ ਅਕਬਰ ਗੰਗੇਪਹਿਰੀ ਚੱਲ ਕੇ ਲੰਗਰ ਚ ਆ ਕੇ ਲੰਗਰ ਛਕਿਆ ਤੇ ਗੁਰੂ ਨੂੰ ਪੁੱਛਿਆ ਕਿ ਦੱਸੋ ਮੈਂ ਲੰਗਰ ਨਾਲ ਜਾਇਦਾਦ ਲਵਾ ਦਿਆਂ ਕਹਿੰਦੇ ਨਹੀਂ ਇਹ ਸੰਗਤ ਦਾ ਲੰਗਰ ਹੈ ਲੇਕਿਨ ਮਾਮਲਾ ਬਾਫ ਕਰਕੇ ਅਸੀਂ ਇਲਾਕੇ ਦਾ ਪਰ ਲੰਗਰ ਚ ਗੁਰੂ ਜੀ ਨੇ ਹਿੱਸਾ ਨਹੀਂ ਪਾਇਆ ਕਹਿੰਦੇ ਇਹ ਸੰਗਤ ਹੈ ਉਸ ਨੂੰ ਫਿਰ ਜੋ ਗੁਰੂ ਨਾਨਕ ਦੇਵ ਜੀ ਨੇ ਚਲਾਇਆ ਸੀ ਉਹਨੂੰ ਡਿਡ ਕੀਤਾ ਕਿ ਇੱਥੇ ਬਾਦਸ਼ਾਹ ਵੀ ਬੈਠ ਕੇ ਲੰਗਰ ਉਸ ਤਰ੍ਹਾਂ ਹੀ ਛਕੇਗਾ ਜਿਵੇਂ ਕਾਮ ਗਰੀਬ ਆਦਮੀ ਛਕੇਗਾ ਕੋਈ ਜਾਤ ਨਹੀਂ ਕੋਈ ਪਾਤ ਨਹੀਂ ਪੂਚਾ ਨਹੀਂ ਕੋਈ ਨੀਮਾ ਨਹੀਂ ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਇਹ ਸਾਨੂੰ ਸਿਖਾ ਕੇ ਗਏ ਸਾਡੇ ਗੁਰੂ ਸਾਹਿਬਾਨ ਅੱਜ ਅਸੀਂ ਨਿੱਕੇ ਨਿੱਕੇ ਗੱਲਾਂ ਤੇ ਹੰਕਾਰ ਚਾਉਨੇ ਆ ਹੰਕਾਰ ਚ ਆ ਕੇ ਐਵੇਂ ਸਾਰਾ ਕੁਛ ਆਪ ਦਾ ਬਰਬਾਦ ਕਰਦੇ ਆ ਦੂਜੇ ਦਾ ਕਰਦੇ ਆ ਅੱਜ ਬੜੀ-ਬੜੀ ਲੋੜ ਹੈ ਬੜਾ ਵੱਡਾ ਸੰਕਟ ਹੈ ਐਸਜੀਪੀ ਤੇ ਵੀ ਇਸ ਤਰ੍ਹਾਂ ਤੇ ਆ ਹੋ ਰਿਹਾ ਹੈ ਔਰ ਅਕਾਲੀ ਦਲ ਤੇ ਵੀ ਹੋ ਰਿਹਾ ਹੈ ਮੈਂ ਤੁਹਾਨੂੰ ਸਾਰੇ ਸੰਗਤ ਨੂੰ ਇਸ ਦਿਹਾੜੀ ਤੇ ਕਹਿਣਾ ਚਾਹਨਾ ਆਓ ਗੁਰੂ ਨਾਲ ਜੁੜੀਏ ਇਹ ਗੁਰੂ ਦੇ ਸੇਵਾਦਾਰ ਸੰਸਥਾਾਂ ਨੇ ਕੰਮ ਕਰਦਿਆਂ ਤੋਂ ਕੋਈ ਇਨਸਾਨ ਨਹੀਂ ਜਿਹੜਾ ਭੁੱਲਣਹਾਰ ਨਹੀਂ ਭੁੱਲਣਹਾਰ ਸਭ ਕੋ ਪੁੱਲ ਗੁਰੂ ਕਰਤਾਰ ਇਕੱਲਾ ਪ੍ਰਮਾਤਮਾ ਹੈ ਬਾਕੀ ਸਭ ਭੁੱਲਣਹਾਰਾ ਔਰ ਨਿਮਰਤਾ ਜੋ ਸਾਨੂੰ ਗੁਰੂ ਨੇ ਸਿਖਾਈ ਹੈ Sufi ਬਸੇ ਮਸਕੀਨੀਆਂ ਆਪ ਨਿਮਰਤਲੇ ਬੜੇ ਬੜੇ ਹੰਕਾਰੀਆਂ ਨਾਨ ਗਰਬ ਗਲੇ ਹੰਕਾਰ ਨਹੀਂ ਦੁਨੀਆ ਤੇ ਚੱਲਦਾ ਅੱਜ ਦੱਸੋ ਰੰਗ ਜੇ ਉਹਦਾ ਹੰਕਾਰ ਸੀ ਸੀ ਰੱਬ ਨੂੰ ਮੰਨਦਾ ਕੁਰਾਨ ਸ਼ਰੀਫ ਲਿਖ ਕੇ ਉਸ ਦੇ ਪੈਸੇ ਨਾਲ ਰੋਟੀ ਖਾਂਦਾ ਸੀ ਇਮਾਨਦਾਰ ਸੀ ਇਹ ਉਹਦੀਆਂ ਸਿਫਤਾਂ ਵੀ ਨੇ ਲੇਕਿਨ ਜ਼ੁਲਮ ਤੇ ਆ ਗਿਆ ਕਟੜਤੇ ਦਾ ਆ ਗਿਆ ਅੱਜ ਰੰਗ ਜੈਪ ਦੀ ਕਬਰ ਕਿਸੇ ਨੂੰ ਪਤਾ ਹੋ ਕਿਸੇ ਨੂੰ ਪਤਾ ਨਹੀਂ ਕਿੱਥੇ ਹੈ ਔਰੰਗਾਜ਼ਾਬ ਚ ਦਾਦ ਚੋਦੀ ਕਬਰ ਹੈ ਦੱਖਣ ਚ ਲੇਕਿਨ ਨਾ ਦੀਵਾ ਨਾ ਬੱਤੀ ਨਾ ਕੋਈ ਸਾਮ ਸੰਵਾਲ ਦਾ ਕਹਾਣਾ ਖੂਸ ਉਸਕੇ ਲਈ ਜਾ ਕੇ ਦੇਖੋ ਲੇਕਰ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਪਰਿਵਾਰ ਵਾਰਿਆ ਜਿਨ੍ਹਾਂ ਨੇ ਸਾਨੂੰ ਇਹ ਸਿਖਾਏ ਸਾਰੇ ਸਭ ਅੱਜ ਉਹਨਾਂ ਦਾ ਜਿੱਥੋਂ ਵੀ ਘੋੜਾ ਵੀ ਲੰਘਿਆ ਸੀ ਅਸੀਂ ਉੱਥੇ ਵੀ ਮੱਥੇ ਟੇਕਦੇ ਤੇ ਦੁੱਧ ਤੇ ਪੁੱਤ ਦੀਆਂ ਦੁਆਵਾਂ ਮੰਗਦੇ ਆ ਕਿ ਢੀ ਵੱਡੀ ਗੱਲ ਹੈ ਇਸ ਕਰਕੇ ਆਓ ਗੁਰੂ ਰਾਜ ਜੁੜੀਏ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ ਤੇ ਨਿਮਰਤਾ ਸਿੱਖੀਏ ਇੱਕ ਦੂਜੇ ਨੂੰ ਪਿਆਰ ਕਰੀਏ ਆਪਸ ਵਿੱਚ ਸਿੱਖ ਸਿੱਖ ਦਾ ਬੈਰੀ ਨਾ ਬਣੇ ਅਸੀਂ ਦੇਖੀਏ ਕਿ ਅਸੀਂ ਕਿਸੇ ਨੂੰ ਇੱਕ ਦੂਜੇ ਨੂੰ ਬੁਰਾ ਨਾ ਬੋਲੀਏ ਮੈਂ ਅੱਜ ਦੇ ਦਿਨ ਤੇ ਅਰਦਾਸ ਕਰਦਾ ਗੁਰੂ ਪਾਸ ਕਿ ਸਾਨੂੰ ਸ਼ਕਤੀ ਦਿਓ ਅਸੀਂ ਨਿਮਰਤਾ ਸਹਿਨ ਸ਼ਕਤੀ ਸਿੱਖ ਸਖੀਏ ਇੱਕ ਦੂਜੇ ਨੂੰ ਪਿਆਰ ਕਰ ਸਿੱਖ ਸਖੀਏ ਤਾਂ ਕਿ ਕੌਮ ਜੋ ਗੁਰੂ ਸਾਨੂੰ ਇਹ ਬੂਟਾ ਕੌਮ ਦਾ ਲਾ ਕੇ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਗਏ ਇਹ ਦੁਨੀਆ 'ਚ ਵਧੇ ਫੁੱਲੇ ਅੱਜ ਜੋ ਗੁਰੂਆਂ ਦੀ ਕਿਰਪਾ ਹੈ ਦੁਨੀਆ ਜਾ ਕੇ ਅਮਰੀਕਾ ਨਿਊਜ਼ੀਲੈਂਡ ਆਸਟ੍ਰੇਲੀਆ ਕੈਨੇਡਾ ਫਰਾਂਸ ਜਾਓ ਗੁਰੂ ਗ੍ਰੰਥ ਸਾਹਿਬ ਦੇ ਪਾਠ ਉਹਨਾਂ ਦੇ ਜੋ ਮੇਨ ਸਥਾਨ ਨੇ ਉਹਨਾਂ ਚ ਹੁੰਦਾ ਹੈ ਲੇਕਿਨ ਸਾਡੇ ਇੱਥੇ ਜੋ ਹੈ ਮੈਂ ਉਧਰ ਜਾਣਾ ਨਹੀਂ ਟਾਈਮ ਥੋੜਾ ਇਸ ਕਰਕੇ ਜਿਆਦਾ ਸਮਝ ਨਹੀਂ ਲੈਣਾ ਕੋਈ ਬੋਲ ਦੇ ਤੋਂ ਦਾਸ ਤੋਂ ਕੋਈ ਕਮੀ ਕੋਈ ਗਲਤੀ ਰਹਿ ਗਈ ਹੋਏ ਸੰਗਤ ਤੋਂ ਮਾਫੀ ਮੰਗਦੇ ਆਂ ਤੇ ਗੁਰੂ ਸਾਹਿਬ ਸਰਦਾਸ ਕਰਦੇ ਆ ਕਿਰਪਾ ਕਰੋ ਜੇਦੋ ਅਸੀਂ ਸ਼ਤਾਬ ਦੀ ਮੰਨਦੇ ਆਣ ਸਾਨੂੰ ਇਹਨਾਂ ਤੇ ਅਮਲ ਕਰਨ ਦੀ ਸਿੱਖਿਆ ਦਿਓ ਇਹਨਾਂ ਲਹਜਾ ਸਾਰੀ ਸੰਗਤ ਦਾ ਤੇ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਔਰ tạmੀ ਸਾਹਿਬ ਜੋ ਬੜੀ ਬੜੀ ਸੇਵਾ ਕਰ ਰਿਹਾ ਸੀ ਪੀਸੀ ਦੀ ਸਾਰੇ ਉਹਨਾਂ ਦੇ ਮੈਂਬਰ ਸਹਿਬਾਨ ਸਾਰੀ ਇਸ ਇਲਾਕੇ ਦੀਆਂ ਜਿੰਨੀਆਂ ਜਥੇਬੰਦੀਆਂ ਸਰਪੰਚ ਸਹਿਬਾਨ ਸਾਰੇ ਜੁੜ ਕੇ ਤੁਸੀਂ ਇਹ ਦਿਨ ਮਨਾ ਤੇ ਬੜੀ ਮਿਹਨਤ ਕੀਤੀ ਹੈ ਸਾਰੇ ਸਾਡੇ ਸੰਤਾਂ ਜੀ ਨੇ ਲੰਗਰ ਲਾਇਆ ਦੂਰ ਦੂਰ ਤੱਕ ਤੇ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਗੁਰੂ ਨੂੰ ਫਤਿਹ ਬੁਲਾਉਂਦਾ ਹੋਇਆ ਸੰਗਤ ਨੂੰ ਫਤਿਹ ਬੁਲਾ ਕੇ ਜੀ ਆਇਆਂ ਵਾਹਿਗੁਰੂ ਜੀ ਕਾ ਖਾਲਸਾ ਪਾਵਨ ਤੇ ਪਵਿੱਤਰ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਵਧ ਦੇ ਵਿੱਚ ਬਿਰਾਜਮਾਨ ਸਾਰੀਆਂ ਸਤਿਕਾਰਯੋਗ ਪੰਥਕ ਜਥੇਬੰਦੀਆਂ ਬਹੁਤ ਹੀ ਸਤਿਕਾਰਯੋਗ ਸਾਡੇ ਪੰਜੇ ਤਖਤਾਂ ਦੇ ਸਿੰਘ ਸਹਿਬਾਨ ਸਾਰੇ ਦਮਦਮੀ ਤਕਸਾਲ ਜੀ ਦੇ ਮੁਖੀ ਸਹਿਬਾਨ ਜਿਤਨੀਆਂ ਵੀ ਪੰਥ ਦੀਆਂ ਸੰਪਰਦਾਵਾਂ ਨੇ ਸਾਰੀਆਂ ਇੱਥੇ ਹਾਜ਼ਰ ਨੇ ਮੈਂ ਸਾਰਿਆਂ ਨੂੰ ਜੀ ਆਇਆਂ ਕਹਨਾ ਔਰ ਸਾਰੀ ਦੇਸ਼ ਵਿਦੇਸ਼ ਤੋਂ ਦੁਨੀਆਂੋਂ ਤੇ ਆਈ ਹੋਈ ਸਾਰੀ ਸਤਕਾਰਯੋਗ ਸੰਗਤ ਅੱਜ ਜੋ ਆਪਾਂ ਗੁਰੂ ਸਹਿਬਾਨ ਦੀਆਂ ਸੈਭ ਸ੍ਰੀ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਔਰ ਗੁਰੂ ਰਾਮਦਾਸ ਜੀ ਦਾ ਗੁਰਗੱਦੀ ਦਿਵਸ ਮਨਾ ਰਹੇ ਆ ਇਸ ਦੀ ਸਾਰੀ ਸੰਗਤ ਨੂੰ ਬਹੁਤ ਬਹੁ ਵਧਾਈ ਅੱਜ ਦਾ ਦਿਹਾੜਾ ਸਿੱਖ ਕੌਮ ਵਾਸਤੇ ਜਿੱਥੇ ਕਿਤੇ ਵੀ ਦੁਨੀਆ ਚ ਨਾਮ ਲੇਵਾ ਗੁਰੂ ਗ੍ਰੰਥ ਸਾਹਿਬ ਬੈਠਾ ਹੈ